ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਪਕੌੜਿਆਂ ਦਾ ਲੰਗਰ ਕੱਲ੍ਹ ਪਹਿਲਾਂ ਸਾਰਾ ਦਿਨ ਕਟਾਈ ਕਰਨ ਤੋਂ ਬਾਅਦ, ਸਮਾਨ ਤਿਆਰ ਕਰਨ ਤੋਂ ਬਾਅਦ ਹੁਣ ਪਕੌੜਿਆਂ ਦਾ ਲੰਗਰ ਸ਼ੁਰੂ ਸ਼ੁਰੂ ਤਾਂ ਨਹੀਂ ਕੀਤਾ, ਪਰ ਮਟੀਰੀਅਲ ਬਣਾਉਣਾ ਸ਼ੁਰੂ ਹੋ ਗਿਆ। ਇਸ ਵਕਤ ਸਵੇਰ ਦੇ ਪੌਣੇ ਕੁ ਪੰਜ ਦਾ ਟਾਈਮ ਹੋਇਆ ਤੇ ਸਾਡੇ ਧਰਮਿੰਦਰ ਜੀ ਪਿਛਲੇ ਸਾਲ ਵਾਂਗ ਐ ਤੇ ਦੋ ਕੜਾਹੀਆਂ ਚੜ੍ਹਾਤੀਆਂ, ਕੋਈ ਮਟੀਰੀਅਲ ਬਣਨਾ ਸ਼ੁਰੂ ਹੋ ਗਿਆ। ਆਹ ਮਟੀਰੀਅਲ ਸਾਰਾ ਹਜੇ ਪਿਆ ਹੋਇਆ।
ਕੈਨੇਡਾ ਕੈਨੇਡਾ ਅੱਛਾ, ਵੀਡੀਓ ਬੰਦ ਗਿਆ।
ਤੇ ਆਹ ਮਟੀਰੀਅਲ ਇਹਨਾਂ ਨੇ ਉਮੀਦ ਹੈ ਵੀ ਇਹ ਦਸ ਵਜੇ ਤੱਕ ਤਿਆਰ ਕਰ ਲੈਣਗੇ ਪੰਜ ਛੇ ਘੰਟਿਆਂ 'ਚ। ਇਹ ਦਰਬਾਰ ਸਾਹਿਬ ਦਾ ਦ੍ਰਿਸ਼ ਹੈ ਜੀ, ਗੁਰਦੁਆਰਾ ਟੁੱਟੀ ਗੰਢੀ ਸਾਹਿਬ। ਅੰਮ੍ਰਿਤ ਵੇਲੇ ਦੀ ਸੰਗਤ ਆਈ ਹੋਈ ਹੈ। ਪਿਛਲੇ ਕਈ ਸਾਲਾਂ ਤੋਂ ਵਾਹਿਗੁਰੂ ਦੀ ਕਿਰਪਾ ਸਦਕਾ ਇਹ ਲੰਗਰ ਨਿਰੰਤਰ ਚੱਲ ਰਿਹਾ ਸੰਗਤ ਦੇ ਸਹਿਯੋਗ ਨਾਲ। ਇਹ ਸਾਡੇ ਕਪੂਰ ਸਾਹਿਬ ਨੇ, ਐਚ ਐਸ ਕਪੂਰ ਜੀ, ਜਿਹੜੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਹੜੇ ਵਧੀਆ ਪੱਤਰਕਾਰ, ਸੰਪਾਦਕ ਤੇ ਵਧੀਆ ਇਨਸਾਨ ਹਨ। ਇਹਨਾਂ ਦੇ ਸਹਿਯੋਗ ਨਾਲ ਬੜੇ ਸਾਲਾਂ ਤੋਂ ਇਹ ਲੰਗਰ ਚੱਲ ਰਿਹਾ। ਜੇ ਕਪੂਰ ਸਾਹਿਬ ਸਹਿਯੋਗ ਨਾ ਦਿੰਦੇ, ਹੋ ਸਕਦਾ ਇਹ ਲੰਗਰ ਨਾ ਚੱਲਦਾ। ਤੇ ਸਾਡਾ ਤੀਜਾ ਸਾਥੀ ਹਜੇ ਲੇਟ ਹੈ ਸਾਹਮਣੇ। ਇਹ ਤੀਜਾ ਸਾਥੀ ਆ ਗਿਆ, ਭਾਵੇਂ ਲੇਟ ਆਇਆ, ਇਹਨਾਂ ਨੂੰ ਕੱਲ੍ਹ ਜੁਰਮਾਨਾ ਲਾਇਆ ਜਾਊਗਾ, ਕਿਉਂਕਿ ਅਸੀਂ ਸਾਡੇ ਚੋਂ ਸਭ ਤੋਂ ਵੱਡੇ ਭਗਤ ਇਹੀ ਨੇ, ਪਰ ਇਹ ਲੇਟ ਹੋ ਗਏ। ਕੋਈ ਗੱਲ ਨਹੀਂ, ਨੀਂਦ ਹਰੇਕ ਨੂੰ ਪਿਆਰੀ ਹੁੰਦੀ ਹੈ ਜੀ। ਹੁਣ ਤੁਹਾਨੂੰ ਮੈਂ ਗੁਰਦੁਆਰਾ ਸ਼ਹੀਦਾਂ ਦਾ ਥੋੜ੍ਹਾ ਜਿਹਾ ਦਿਖਾ ਕੇ ਲਿਆਉਣਾ, ਉੱਥੇ ਕਿਸ ਤਰ੍ਹਾਂ ਦਾ ਮਾਹੌਲ। ਇਹ ਗੁਰਦੁਆਰਾ ਸ਼ਹੀਦਗੰਜ ਸਾਹਿਬ ਹੈ ਜੀ, ਤੇ ਇਸ ਨੂੰ ਬਹੁਤ ਵਧੀਆ ਤਰੀਕੇ ਨਾਲ ਇਹਨਾਂ ਨੇ ਸਜਾਇਆ ਹੋਇਆ। ਆਹ ਦੇਖੋ, ਸਾਹਮਣੇ ਅਖੰਡ ਪਾਠ ਚੱਲ ਰਿਹਾ ਤੇ ਇਸ ਦਾ ਦਸ ਸਾਢੇ ਦਸ ਭੋਗ ਪਾਇਆ ਜਾਏਗਾ। ਇਹ ਗੁਰਪ੍ਰੀਤ ਸਿੰਘ ਸੰਧੂ ਹੈ ਜੀ, ਇਹ ਗੁਰਪ੍ਰੀਤ ਸਿੰਘ ਸੰਧੂ ਹੈ ਜੀ, ਇਹ ਐਚ ਐਸ ਕਪੂਰ ਸਾਹਿਬ ਨੇ।
ਬਹੁਤ ਖੂਬਸੂਰਤ ਢੰਗ ਦੇ ਨਾਲ ਦਰਬਾਰ ਸਾਹਿਬ ਨੂੰ ਅਹ, ਸਜਾਇਆ ਗਿਆ।
ਗਲੀ ਉਰਖਾ ਅਵਤਾਰ ਭਾਜ ਕਰੇ ਮਨ ਚਾਰ।
ਇਹ ਗੁਰ ਇਹ ਚਾਲੀ ਮੁਕਤਿਆਂ ਦੀ ਯਾਦ ਵਿੱਚ ਬਣਿਆ ਹੋਇਆ
ਕਬੀਰ ਚਤੁਰਾਈ ਅਤ ਘੜੀ, ਹਰ ਜਪ ਹਿਰਦੈ ਮਾਹਿ।
ਅੰਦਰਲਾ ਵੀ ਦ੍ਰਿਸ਼ ਦੇਖਣ ਨਾਲ ਬਣਦਾ।
ਸੂਰੀ ਉਪਰ ਖੇਲਣਾ, ਗਿਰੈ ਤਠਾਹਰ ਨਾਹਿ।
ਆਹ ਵੀਡੀਓ ਬਹੁਤ।
ਕਬੀਰ ਸੋਈ ਮੁਖ ਧੰਨ ਹੈ ਜਾਈ। ਜੋਤ ਬਿਨਾ ਜਗਦੀਸ਼ ਕੀ, ਜਗਤ ਅਲੰਘੈ ਜਾਏ। ਬੂਟਾ ਬੰਸ ਕਬੀਰ ਕਾ, ਉਪਜੋ ਪੂਤ ਕਮਾਲਾ।